ਅੰਮ੍ਰਿਤਸਰ ਦੇ ਕਟਕਾ ਜੈਮਲ ਸਿੰਘ ਇਲਾਕੇ ਵਿੱਚ ਸਵੇਰੇ ਲੱਗੀ ਭਿਆਨਕ ਅੱਗ। ਭਾਰਤੀ ਸਟੇਟ ਬੈਂਕ ਦੀ ਇਮਾਰਤ ਵਿੱਚ ਅੱਗ ਲੱਗਣ ਨਾਲ ਮਚੀ ਹੜਕੰਪ।
ਮੈਂ ਤੇ ਅਚਾਨਕ ਆਣ ਡਿਆ ਸੈਰ ਕਰਨ ਤੇ ਮੈਨੂੰ ਪਤਾ ਲੱਗਾ ਅੱਗ ਲੱਗੀ। ਉਹ ਅੰਦਰ ਹੀ ਜਾਣ ਦੇਣੇ ਉਹ। ਅੰਦਰ ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਅੰਦਰ। ਆਇਆ ਬੈਂਕ ਦਾ ਮਸਲਾ ਹੈ।
6:30 6:45 के आसपास गार्ड साहब का फ़ोन आया था। उस टाइम पे 10-15 मिनट में हम लोग आ गए थे। उस वक्त तक दमकल की गाड़ियाँ भी आ गई थी, वो अपना काम कर रही हैं। अभी काम चल ही रहा है, अभी काम एक बार हो जाए तो पता चलेगा। हाँ जी।
आग कैसे लगी?
हाँ, गेट खुला तो पता लगा शॉर्ट सर्किट चल रहा था उस टाइम पे। बाकी डिटेल अभी जब अंदर जाएंगे तो पता लगेगा क्या हुआ था।
मौके पर पहुंच गए, आग पर काबू पा लिया गया अभी?
अभी तो चल रहा है काम, तो अभी अंदर जाएंगे सर तो पता चलेगा।
कारण कुछ पता लगा?
अभी नहीं पता चलेगा, अभी अंदर जाएंगे तो पता लग पाएगा क्या हुआ है। अभी अंदर हम लोग नहीं गए, अभी दमकल वाले ही अभी गए हैं, वो कर
ਢਾਬਾ ਰਾਮ ਤੋਂ ਆਏ ਆ। ਇਹਦੇ ਕਟਰਾ ਜੈਮਲ ਸਿੰਘ ਲੱਗੀ ਸੀ, ਐਸਬੀ ਜੀ ਬੈਂਕ ਦੇ ਵਿੱਚ ਅੱਗ ਲੱਗੀ ਸੀ। ਉਹ ਛੋਟੇ ਜਿਹੇ ਕਮਰੇ ਦੇ ਵਿੱਚ ਹੀ ਆ, ਕੰਟਰੋਲ ਹੋ ਗਈ ਹੈ, ਵੀ ਕਲੀਅਰ ਹੈਗੀ ਗਾ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਜੀ।
ਕੀ ਕਾਰਨ ਸੀ?
ਇਲੈਕਟ੍ਰਿਕ ਸ਼ੋਰਟ ਹੋਊਗਾ, ਹੋਰ ਤੇ ਕੋਈ ਪਤਾ ਨਹੀਂ ਲੱਗਾ, ਕਲੀਅਰ ਨਹੀਂ ਹੋਇਆ। ਇਹ ਦੋ ਗੱਡੀਆਂ ਪਾਣੀ ਦੇ ਲਾ ਚੁੱਕੇ ਆ, ਤੀਸਰੀ ਗੱਡੀ ਵੀ ਲਾ ਕੇ ਖੜੀ ਆ ਆਪਣੀ। ਕਲੀਅਰ ਕਲੀਅਰ ਹੈ ਬਿਲਕੁਲ। ਤਿੰਨ ਗੱਡੀਆਂ ਮੌਕੇ ਤੇ ਗਿਆ ਸੀ, ਸੇਵਾ ਸਾਡੀ ਫਾਇਰ ਬ੍ਰਿਗੇਡ, ਟਾਊਨ ਹਾਲ ਤੇ ਬੈਰੀਕੇਡ ਆਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ ਨਹੀਂ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ?
ਮਾਲੀ ਤੇ ਉਹਨਾਂ ਨੇ ਦੱਸ ਸਕਦੇ ਬੈਂਕ ਲਈ, ਅਸੀਂ ਤੇ ਕਿਤਾਬਾਂ ਕਤੂਬਾਂ ਜਿਹੜੀ ਬੁੱਕਾਂ ਪਈਆਂ ਹੋਈਆਂ ਉਹਨਾਂ ਨੂੰ ਜ਼ਿਆਦਾ ਅੱਗ ਗਈ ਸੀ। Okay, thank you.
ਕਿਹੜੀ ਜਗ੍ਹਾ ਤੇ ਅੱਗ ਲੱਗੀ?
ਕਟਰਾ ਜੈਮਲ ਸਿੰਘ SBI bank 'ਚ ਲੱਗੀ ਸੀ। ਸ਼ਾਰਟ ਸਰਕਟ ਹੋਣ ਨਾਲ ਲੱਗ ਗਈ, ਧੂੰਆਂ ਨਿਕਲਿਆ, ਕੋਈ ਬਹੁਤੀ ਅੱਗ ਨਹੀਂ ਲੱਗੀ, ਕੰਟਰੋਲ ਆ ਹੁਣ।
ਗੱਡੀਆਂ ਪਹੁੰਚ ਗਈਆਂ ਮੌਕੇ 'ਤੇ?
ਮੌਕੇ ਤੇ ਪਹੁੰਚ ਗਈਆਂ, ਕੰਟਰੋਲ ਆ, ਫਾਇਰ ਬ੍ਰਿਗੇਡ ਵਾਲਿਆਂ ਕਰ ਲਿਆ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ?
ਕੋਈ ਨੁਕਸਾਨ ਨਹੀਂ ਹੋਇਆ। ਲੇਜਰ ਬੁੱਕਾਂ ਨੂੰ, ਕਿਤਾਬਾਂ ਨੂੰ ਥੋੜ੍ਹੀ ਲੱਗੀ ਸੀ, ਬੁਝ ਗਈ ਅੱਗ।